ਇਹ ਹੁਣ ਆਪਾਂ ਲਾਵਾਂਗੇ ਖਜੂਰਾਂ ਦੇ ਬੂਟੇ। ਜਿਹੜੇ ਗਮਲੇ ਹੈਗੇ, ਇਹ ਪਹਿਲਾਂ ਹੈਗੇ ਸੀ ਇਮਲੀ ਦੇ, ਇਮਲੀ ਦੇ ਬੂਟੇ ਲਾਏ ਹੋਏ ਸੀ ਇਹ ਗਮਲਿਆਂ ਦੇ ਵਿੱਚ। ਹੁਣ ਇਮਲੀ ਦੇ ਬੂਟੇ ਤਾਂ ਆਪਣੇ ਵੱਡੇ ਗਮਲਿਆਂ ਦੇ ਵਿੱਚ ਲਾਤੇ ਤੇ ਹੁਣ ਇਹਦੇ ਵਿੱਚ ਆਪਾਂ ਲਾਵਾਂਗੇ ਖਜੂਰਾਂ ਦੇ ਬੂਟੇ। ਜਿਹੜੀਆਂ ਇਹ ਖੰਜੂਰਾਂ ਦੇ ਬੂਟੇ ਆ ਵੀ ਇਹ ਕੋਈ ਵੀ ਆਪਾਂ ਲੈ ਕੇ ਨਹੀਂ ਆਂਦੇ, ਕੋਈ ਪੈਸਾ ਨਹੀਂ ਲਾਇਆ। ਇਹ ਆਪਾਂ ਦੇਖੋ ਘਰੇ ਤਿਆਰ ਕੀਤੇ ਹੈਗੇ। ਇਹਦਾ ਬੀਜ ਲਾਤਾ ਸੀ ਆਪਾਂ ਨੇ, ਬੀਜ ਲਾ ਕੇ ਫਿਰ ਦੇਖੋ ਇਹ ਬਹੁਤ ਵਧੀਆ ਬੂਟੇ ਹੋ ਗਏ ਖਜੂਰਾਂ ਦੇ। ਇਹਨੂੰ ਪਹਿਲਾਂ ਤਾਂ ਦੇਖੋ ਬੋਤਲ ਜਿਹੀ 'ਚ ਲਾਤਾ ਸੀ, ਇਹ 'ਚ ਵਧੀਆ ਹੋ ਗਏ ਵੀ ਇਸੇ 'ਚ ਹੀ ਦੱਬੇ ਸੀ ਆਪਾਂ ਨੇ। ਇਹ 'ਚ ਯਾਨੀ ਕਿ ਦੋ ਦੋ ਬੀਜ ਇਕੱਠੇ ਦੱਬਦੇ ਸੀਗੇ ਤੇ ਉਸ ਤੋਂ ਬਾਅਦ ਦੇਖੋ ਇਹਨਾਂ ਨੇ ਬਹੁਤ ਵਧੀਆ ਗਰੋਥ ਕਰੀ। ਹੁਣ ਸਭ ਤੋਂ ਪਹਿਲਾਂ ਆਪਾਂ ਨਿੰਮ ਦੀਆਂ ਪੱਤੀਆਂ ਪਾਵਾਂਗੇ। ਨਿੰਮ ਦੀਆਂ ਪੱਤੀਆਂ ਨਾਲ ਦੇਖੋ ਬਿਮਾਰੀ ਨਹੀਂ ਲੱਗਦੀ ਬੂਟੇ ਨੂੰ ਕੋਈ ਵੀ, ਇਹ ਬਹੁਤ ਵਧੀਆ ਹੁੰਦੀਆਂ ਨੇ। ਤੇ ਦੇਖੋ ਇਹ ਹੁਣ ਨਾ ਜਦੋਂ ਖਾਸਾ ਟਾਈਮ ਹੋ ਗਿਆ ਇਹਨਾਂ ਨੂੰ ਲੱਗਿਆ ਨੂੰ, ਤੇ ਮਿੱਟੀ ਜਿਹੜੀ ਹੁੰਦੀ ਆ ਵਿੱਚੋਂ ਜੰਮ ਜਾਂਦੀ ਆ, ਉਹ ਨਿਕਲਦੀ ਨਹੀਂ, ਕਿਉਂਕਿ ਗਿੱਲੀ ਮਿੱਟੀ ਹੁੰਦੀ ਆ, ਮਿੱਟੀ ਪਕੜ ਜਾਂਦੀ ਹੈਗੀ। ਤਾਂ ਕਰਕੇ ਦੇਖੋ ਚੰਗੀ ਤਰ੍ਹਾਂ ਆਪਾਂ ਟੈਪ ਕਰਾਂਗੇ ਇਹਨੂੰ, ਫਿਰ ਵੀ ਜਿਹੜਾ ਸਮਾਰ ਕੇ ਜਿਹੜਾ ਆਪਣਾ ਪੌਦਾ ਨਿਕਲ ਜੇ। ਨੰਬਰ 2, ਇਹਦੀ ਜਿਹੜੀ ਜੜ ਹੁੰਦੀ ਆ, ਜੜ ਇਹਦੀ ਬਹੁਤ ਵੱਡੀ ਹੁੰਦੀ ਹੈਗੀ। ਛੋਟੇ ਜਿਹੇ ਬੂਟੇ ਦੀ ਜੜ ਬਹੁਤ ਵੱਡੀ ਹੁੰਦੀ ਹੈ ਇਹਦੀ, ਕਿਉਂਕਿ ਕਈ ਬੂਟਿਆਂ ਦੀ ਆਪਾਂ ਜੜ੍ਹਾਂ ਦੇਖਦੇ ਹਾਂ ਛੋਟੀਆਂ ਹੁੰਦੀਆਂ ਨੇ, ਪਰ ਜਿਹੜੇ ਇਹ ਬੂਟੇ ਜਿਵੇਂ ਹੁਣ ਇੱਦਾਂ ਦਾ ਖਜੂਰਾਂ ਦਾ ਬੂਟਾ ਹੋ ਗਿਆ, ਬੇਰੀ ਹੋ ਗਈ, ਇਹਨਾਂ ਦੀਆਂ ਜੜ੍ਹਾਂ ਜਿਹੜੀਆਂ ਬਹੁਤ ਵੱਡੀਆਂ। ਜਿਵੇਂ ਕਿ ਅਨਾਰ ਵਗੈਰਾ ਹੋ ਗਿਆ, ਇਹਨਾਂ ਦੀਆਂ ਜੜ੍ਹਾਂ ਛੋਟੀਆਂ ਹੁੰਦੀਆਂ। ਅਨਾਰ ਦਾ ਪੌਦਾ ਦੇਖੋ ਤੁਸੀਂ ਕਿੱਡਾ ਵੱਡਾ ਹੁੰਦਾ, ਜੜ ਉਹਦੀ ਛੋਟੀ ਜਿਹੀ ਹੁੰਦੀ ਹੈਗੀ। ਕਈ ਵਾਰ ਪੌਦੇ ਇੱਦਾਂ ਦੇ ਹੁੰਦੇ ਹੈਗੇ। ਹੁਣ ਦੇਖੋ ਇਹਦੀ ਜੜ ਬਹੁਤ ਵੱਡੀ ਹੈਗੀ, ਤਾਂ ਕਰਕੇ ਦੇਖੋ ਇਹ ਬੂਟਾ ਨਿਕਲ ਨਹੀਂ ਰਿਹਾ, ਕਿਉਂਕਿ ਜਿਹੜੀਆਂ ਜੜ੍ਹਾਂ ਨੇ ਸਾਰੀਆਂ ਇਕੱਠੀਆਂ ਹੋਈਆਂ ਪਈਆਂ ਨੇ ਇਹਦੀਆਂ। ਤਾਂ ਕਰਕੇ ਇਹ ਆਪਾਂ ਤੁਹਾਨੂੰ ਦਿਖਾਵਾਂਗੇ ਵੀ ਦੇਖੋ ਕਿੱਡੀ ਵੱਡੀ ਜੜ ਆ। ਦੇਖੋ ਤੁਸੀਂ ਬੂਟੇ ਦੇ ਹਿਸਾਬ ਨਾਲ ਜੜ ਬਹੁਤ ਵੱਡੀ ਆ, ਚਾਰ ਚੁਫੇਰੇ ਇਹਦੀ ਜੜ ਫੈਲਰੀ ਪਈ ਹੈਗੀ। ਲਓ ਜੀ, ਇਹ ਬੂਟੇ ਦੋ ਦੋ ਕਰਕੇ ਆਪਾਂ ਨੇ ਇਹਦੇ ਵਿੱਚ ਲਾ ਦੇਣੇ ਹੈਗੇ। ਇਹਦੇ ਵਿੱਚ ਬਹੁਤ ਸੋਹਣਾ ਬੂਟਾ ਲੱਗੂਗਾ ਤੇ ਬਾਅਦ ਦੇ ਵਿੱਚ ਜਦੋਂ ਆਪਣੇ ਸਾਰੇ ਗਮਲੇ ਤਿਆਰ ਹੋ ਗਏ, ਉਦੋਂ ਆਪਾਂ ਫਿਰ ਇਹਨਾਂ 'ਤੇ ਰੰਗ ਕਰਾਂਗੇ। ਤੁਸੀਂ ਵੀ ਦੇਖੋ ਪੈਸੇ ਲਾਉਣ ਦੀ ਬਜਾਏ ਜੇ ਤੁਸੀਂ ਘਰ ਵਿੱਚ ਹੀ ਬੂਟੇ ਤਿਆਰ ਕਰੋ ਤਾਂ ਬਹੁਤ ਵਧੀਆ। ਜਿਵੇਂ ਕਿ ਹੁਣ ਆਪਣੇ ਚੀਜ਼ਾਂ ਆਪਾਂ ਸਮਾਨ ਲੈ ਕੇ ਆਉਣੇ ਆ ਖਾਣ ਪੀਣ ਵਾਲਾ, ਦੇਖੋ ਗਿੜਕਾਂ ਵਗੈਰਾ ਹੁੰਦੀਆਂ ਨੇ, ਉਹ ਤੁਸੀਂ ਸਿੱਟ ਦਿਆ ਕਰੋ ਕੱਚੇ ਥਾਂ 'ਤੇ, ਤੇ ਉਹ ਉੱਗ ਹੁੰਦੀਆਂ ਨੇ। ਜਦੋਂ ਉਹਨਾਂ ਨੂੰ ਪਾਣੀ ਲੱਗਦਾ ਰਹੇ ਤਾਂ ਉਹ ਆਪੇ ਫੈਲਰ ਜਾਂਦੀਆਂ ਨੇ। ਹੁਣ ਖਜੂਰਾਂ ਦੇ ਬੂਟੇ ਆਪਣੇ ਹੋਰ ਬਹੁਤ ਲੱਗ ਰਹੇ ਆ, ਛੋਟੇ ਛੋਟੇ, ਗੱਲ ਕਰ ਛੋਟੇ, ਉਹ ਵੀ ਤੁਹਾਨੂੰ ਆਪਾਂ ਦਿਖਾਵਾਂਗੇ। ਛੋਟੇ ਛੋਟੇ ਬੂਟੇ ਆ ਗਏ, ਯਾਨੀ ਕਿ 2-2 3-3 ਇੰਚ ਦੇ ਬੂਟੇ ਆ ਗਏ, ਇਕੱਠੇ ਹੋਏ ਪਏ ਆ ਉਹ ਵੀ। ਜਦੋਂ ਥੋੜ੍ਹੇ ਜਿਹੇ ਵੱਡੇ ਹੋ ਗਏ, ਉਹਨਾਂ ਨੂੰ ਵੀ ਆਪਾਂ ਪੱਟ ਕੇ ਕਿਸੇ ਹੋਰ ਯਾਨੀ ਕਿ ਗਮਲੇ ਦੇ ਵਿੱਚ ਲਾਵਾਂਗੇ। ਹਜੇ ਛੋਟੇ ਆ ਤਾਂ ਕਰਕੇ ਹਜੇ ਆਪਾਂ ਨੂੰ ਪੱਟਦੇ ਨਹੀਂ, ਕਿਉਂਕਿ ਉਹਦੀ ਗਰੋਥ ਥੋੜ੍ਹੀ ਜਿਹੀ ਹੋ ਜਾਣ ਦਿਓ, ਫਿਰ ਆਪਾਂ ਲਾਵਾਂਗੇ। ਲਓ ਜੀ, ਦੋ ਬੂਟੇ ਤਾਂ ਇਹ ਆ ਖੰਜੂਰਾਂ ਦੇ ਤੇ ਦੋ ਆਪਣੇ ਹੋਰ ਲੱਗ ਰਹੇ ਹੈਗੇ, ਤੇ ਜਿਹੜੀਆਂ ਆਪਾਂ ਛੋਟੇ ਬੂਟੇ ਕਹਿੰਦੇ ਆ ਉਹ ਹਜੇ ਹੋਰ ਲੱਗ ਰਹੇ ਆ, ਕਿਉਂਕਿ ਖਜੂਰਾਂ ਦੇ ਬੂਟੇ ਬਹੁਤ ਹੋਏ ਪਏ ਹੈਗੇ।
ਤੇ ਲਓ ਜੀ, ਇਹ ਦੇਖਣ ਨੂੰ ਵੀ ਬਹੁਤ ਸੋਹਣਾ ਲੱਗਦਾ ਗਾ ਬੂਟਾ। ਇਹਦੀਆਂ ਪੱਤੀਆਂ ਇੱਦਾਂ ਦੀਆਂ ਹੁੰਦੀਆਂ ਨੇ ਨਾ, ਬਹੁਤ ਸੋਹਣਾ ਲੱਗਦਾ ਗਾ। ਜਿਵੇਂ ਹੁਣ ਮਾਰਕੀਟ 'ਚ ਆਪਾਂ ਦੇਖਦੇ ਹਾਂ, ਜਿਵੇਂ ਕਿ ਪਲਾਸਟਿਕ ਦੇ ਬੂਟੇ ਆ ਰਹੇ ਹੈਗੇ ਰਬੜ ਦੇ, ਉਹ ਇੱਦਾਂ ਦੇ ਹੁੰਦੇ ਹੈਗੇ। ਪਰ ਇਹ ਬੂਟਾ ਜਿਉਂਦਾ ਜਾਗਦਾ ਗਾ, ਉਹਨੂੰ ਆਪਾਂ ਬੂਟੇ ਨੂੰ ਮਰੇ ਹੋਏ ਨੂੰ ਕਹਿ ਸਕਦੇ ਹਾਂ, ਕਿਉਂਕਿ ਉਹਦੇ ਵਿੱਚ ਜਾਨ ਨਹੀਂ ਹੁੰਦੀ, ਉਹ ਇੱਕ ਰਬੜ ਹੁੰਦੀ ਹੈਗੀ। ਪਰ ਜੇ ਆਪਾਂ ਇੱਦਾਂ ਦੇ ਬੂਟੇ ਲਾਈਏ ਤਾਂ ਬਹੁਤ ਸੋਹਣੇ ਲੱਗਦੇ ਹੈਗੇ। ਇਹ ਵੀ ਉਸੇ ਤਰੀਕੇ ਨਾਲ ਆਪਾਂ ਇਹਨੂੰ ਬਾਹਰ ਕੱਢਾਂਗੇ। ਦੋ ਗਮਲੇ ਇੱਕੋ ਜਿਹੇ, ਦੋਨਾਂ 'ਚ ਲਾ ਦਾਂਗੇ ਆਪਾਂ। ਇਹਦੇ ਵਿੱਚ ਇੱਕ ਹੋਰ ਗੱਲ ਆ, ਦੇਖੋ ਆਪਣੇ ਬੀਜ ਹੋਰ ਸਿੱਟਤੇ ਸੀ ਨਿੰਬੂਆਂ ਦੇ, ਅਤੇ ਨਿੰਬੂ ਦਾ ਵੀ ਬੂਟਾ ਵੀ ਇਹਦੇ ਵਿੱਚ ਹੋਇਆ ਪਿਆ ਹੈਗਾ। ਅਤੇ ਉਹ ਇਹ ਘੱਟੋ ਘੱਟ ਹੈਗਾ 4 ਇੰਚ ਦਾ ਬੂਟਾ ਹੈਗਾ ਨਿੰਬੂ ਦਾ, ਜਿਹੜਾ ਇਹਦੇ ਵਿੱਚ ਹੋਇਆ ਪਿਆ ਹੈਗਾ। ਇਹਨੂੰ ਵੀ ਆਪਾਂ ਹੋਰ ਪਾਸੇ ਲਾਵਾਂਗੇ ਬੂਟੇ ਨੂੰ। ਹੁਣ ਇਹਨਾਂ ਦੋਨਾਂ ਨੂੰ ਕੱਢ ਦਾਂਗੇ, ਕਿਉਂਕਿ ਜੇ ਆਪਾਂ ਕਈ ਵਾਰ ਬਾਹਲੇ ਬੂਟੇ ਇਕੱਠੇ, ਦੋ ਤਿੰਨ ਬੂਟੇ ਵੀ ਇਕੱਠੇ ਲਾ ਦਿੰਦੇ ਹਾਂ ਤਾਂ ਉਹਨਾਂ ਦੀ ਗਰੋਥ ਨਹੀਂ ਹੁੰਦੀ, ਗਰੋਥ ਘੱਟ ਜਾਂਦੀ ਹੈ ਬੂਟਿਆਂ ਦੀ। ਤਾਂ ਕਰਕੇ ਬਸ ਵੱਧ ਤੋਂ ਵੱਧ ਦੋ ਬੂਟੇ ਹੋਣ ਇਕੱਠੇ, ਜ਼ਿਆਦਾ ਨਾ ਹੋਣ। ਤਾਂ ਹੁਣ ਜਿਹੜਾ ਨਿੰਬੂਆਂ ਦਾ ਉਹ ਵੀ ਆਪਾਂ ਕੱਢ ਕੇ ਕਿਸੇ ਹੋਰ ਪਾਸੇ ਲਾ ਦਾਂਗੇ। ਲਓ ਜੀ, ਇਹਨੂੰ ਵੀ ਉਸੇ ਤਰੀਕੇ ਨਾਲ ਟੈਪ ਕੱਟ ਕੇ ਕੱਢਦੇ ਹਾਂ, ਕਿਉਂਕਿ ਇਹਦੀ ਜੜ ਬਹੁਤ ਵੱਡੀ ਹੈ। ਪਹਿਲਾਂ ਵੀ ਆਪਾਂ ਤੁਹਾਨੂੰ ਦਿਖਾਈ ਹੈਗੀ। ਵੀਡੀਓ ਵਧੀਆ ਲੱਗਦੀ ਹੁੰਦੀ ਆ, ਵੱਧ ਤੋਂ ਵੱਧ ਲਾਈਕ ਕਰਿਆ ਕਰੋ ਜੀ, ਸ਼ੇਅਰ ਕਰਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ, ਕਿਉਂਕਿ ਸਬਸਕ੍ਰਾਈਬ ਕਰਨ 'ਤੇ ਕੋਈ ਵੀ ਪੈਸਾ ਨਹੀਂ ਲੱਗਦਾ ਹੈਗਾ, ਸਿਰਫ ਆਪਾਂ ਨੇ ਇੱਕ ਬਟਨ ਹੀ ਦੱਬਣਾ ਗਾ ਅਤੇ ਤੁਹਾਡੇ ਬਟਨ ਦੱਬਣ ਨਾਲ ਸਾਨੂੰ ਸਪੋਰਟ ਹੁੰਦੀ ਹੈਗੀ। ਅਤੇ ਇਸ ਕਰਕੇ ਚੈਨਲ ਨੂੰ ਲਾਈਕ ਵੀ ਕਰਿਆ ਕਰੋ, ਸ਼ੇਅਰ ਵੀ ਕਰਿਆ ਕਰੋ ਅਤੇ ਸਬਸਕ੍ਰਾਈਬ ਵੀ ਜ਼ਰੂਰ ਕਰਿਆ ਕਰੋ। ਜਿਹੜੀਆਂ ਮੇਰੀਆਂ ਭੈਣਾਂ ਵੀਰ ਦੇਖਦੇ ਦੇਖਦੇ ਬਹੁਤ ਆਗੇ, ਅਤੇ ਹੁਣ ਦੇਖਿਆ ਜਾਵੇ ਤਾਂ ਆਪਣੇ 13,000 ਤੋਂ ਸਬਸਕ੍ਰਾਈਬ ਟੱਪੇ ਪਏ ਹੈਗੇ, ਪਰ ਲਾਈਕ ਸ਼ੇਅਰ ਬਹੁਤ ਜ਼ਿਆਦਾ ਘੱਟ ਕਰਦੇ ਹੈਗੇ। ਤਾਂ ਕਰਕੇ ਵੀ ਲਾਈਕ ਸ਼ੇਅਰ ਵੱਧ ਤੋਂ ਵੱਧ ਕਰਿਆ ਕਰੋ, ਤੁਹਾਡੀ ਸਪੋਰਟ ਨਾਲ ਹੀ ਦੇਖੋ ਆਪਣਾ ਚੈਨਲ ਜਾਣਾ ਗਾ। ਠੀਕ ਆ ਜੀ, ਆਪਣਾ ਕੰਮ ਹੈ ਵੀਡੀਓ ਬਣਾਉਣਾ ਅਤੇ ਤੁਹਾਡਾ ਕੰਮ ਹੈ ਸਪੋਰਟ ਕਰਨਾ। ਅਤੇ ਇਸ ਕਰਕੇ ਦੇਖੋ ਵੀਡੀਓ ਬਣਾਉਣ 'ਤੇ ਵੀ ਮੱਥਾ ਦੇਖੋ ਬਹੁਤ ਵੱਜਦਾ। ਇੱਦਾਂ ਨਹੀਂ ਹੈਗਾ ਵੀ ਸਿੱਧਾ ਆਪਾਂ ਕੈਮਰਾ ਫੋਨ ਚੱਕਿਆ ਤਾਂ ਆਪਾਂ ਨੇ ਵੀਡੀਓ ਬਣਾਤੀ। ਇਹਦੇ ਵਾਸਤੇ ਆਪਾਂ ਨੂੰ ਟਾਈਮ ਕੱਢਣਾ ਪੈਂਦਾ, ਉਸ ਤੋਂ ਬਾਅਦ ਆਪਾਂ ਨੂੰ ਦੇਖਣਾ ਪੈਂਦਾ ਵੀ ਕਿੱਦਾਂ ਦੀ ਵੀਡੀਓ ਬਣੀ ਆ, ਫਿਰ ਇਹਨੂੰ ਐਡੀਟਿੰਗ ਇਹਦੀ ਕਰਨੀ ਪੈਂਦੀ ਹੈਗੀ ਅਤੇ ਵੀਡੀਓ ਪਾਉਣ 'ਤੇ ਵੀ ਬਹੁਤ ਜ਼ਿਆਦਾ ਟਾਈਮ ਲੱਗਦਾ। ਇਹ ਆਪਣੇ ਸਾਰੇ ਭੈਣ ਭਾਈਆਂ ਨੂੰ ਪਤਾ, ਕਿਉਂਕਿ ਚੈਨਲ ਹਰ ਇੱਕ ਭੈਣ ਵੀਰ ਦਾ ਖੁੱਲ੍ਹਿਆ ਹੋਇਆ। ਆਪਾਂ ਇਹ ਨਾ ਸੋਚੀਏ ਵੀ ਸਿਰਫ ਮੇਰਾ ਹੀ ਚੈਨਲ ਬਣਿਆ, ਵੀ ਹੋਰ ਕਿਸੇ ਦਾ ਹੈ ਨਹੀਂ ਗਾ। ਤਾਂ ਕਰਕੇ ਇਸ ਦੀ ਨੌਲੇਜ ਹਰ ਇੱਕ ਬੰਦੇ ਨੂੰ ਹੈਗੀ ਹੈਗੀ, ਅਤੇ ਇਸ ਕਰਕੇ ਵੀ ਸਪੋਰਟ ਜ਼ਰੂਰ ਕਰਿਆ ਕਰੋ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ। ਦੇਖੋ ਕੋਈ ਵੀ ਪੈਸਾ ਨਹੀਂ ਲੱਗਦਾ। ਹੁਣ ਜਦੋਂ ਮੈਂ ਵੀ ਦੇਖੋ ਭੈਣ ਵੀਰ ਦੀਆਂ ਕਿਸੇ ਦੀ ਵੀਡੀਓ ਦੇਖਦੀ ਹਾਂ ਅਤੇ ਮੇਰਾ ਸੁਭਾਅ ਦੇਖੋ, ਮੈਂ ਹਰ ਇੱਕ ਦੇ ਚੈਨਲ ਨੂੰ ਸਪੋਰਟ ਜ਼ਰੂਰ ਕਰਦੀ ਹਾਂ, ਲਾਈਕ ਵੀ ਕਰਦੀ ਹਾਂ, ਸ਼ੇਅਰ ਵੀ ਕਰਦੀ ਹਾਂ ਅਤੇ ਸਬਸਕ੍ਰਾਈਬ ਵੀ ਮੈਨੇ ਜ਼ਰੂਰ ਕਰਨਾ। ਮੈਨੂੰ ਇੰਨਾ ਲੱਗਦਾ ਵੀ ਕੀ ਆ ਹੈ ਨਾ, ਵੀ ਮੇਰੇ ਇੱਕ ਸਬਸਕ੍ਰਾਈਬ ਕਰਨ ਦੇ ਨਾਲ ਚਲੋ ਕੋਈ ਨਾ, ਜੇ ਅਗਲੇ ਨੂੰ ਸਪੋਰਟ ਮਿਲਦੀ ਹੈ ਤਾਂ ਆਪਣਾ ਕੋਈ ਕੁਛ ਜਾਂਦਾ ਨਹੀਂ ਦੇਖੋ, ਠੀਕ ਆ, ਆਪਣਾ ਕੋਈ ਪੈਸਾ ਨਹੀਂ ਲੱਗਦਾ ਵੀ। ਇਸ ਕਰਕੇ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ, ਕਮੈਂਟ ਕਰਿਆ ਕਰੋ। ਅਤੇ ਕਮੈਂਟ ਕਰੋਗੇ ਤਾਂ ਦੇਖੋ ਵੀਡੀਓ ਆਉਂਦੀਆਂ ਰਹਿੰਦੀਆਂ ਨੇ, ਹੌਸਲਾ ਹੋ ਜਾਂਦਾ ਵੀ ਭੈਣ ਵੀਰ ਕਮੈਂਟ ਕਰਦੇ ਹੈਗੇ।
ਲਓ ਜੀ, ਇਹ ਬੂਟਾ ਵੀ ਆਪਾਂ ਨੇ ਲਾਤਾ, ਠੀਕ ਆ ਜੀ। ਦੇਖੋ, ਸਿਹਤ ਕਿੱਦਾਂ ਦੀ ਵਿਗੜੀ ਹੋਵੇ, ਪਰ ਆਪਾਂ ਨੂੰ ਵੀਡੀਓ ਪਾਉਣੀ ਪੈਂਦੀ ਆ, ਕਿਉਂਕਿ ਇਹ ਆਪਣਾ ਕੰਮ ਹੁੰਦਾ ਗਾ। ਇਸ ਕਰਕੇ ਅੱਜ ਵੀ ਸਿਹਤ ਥੋੜ੍ਹੀ ਜਿਹੀ ਡਾਊਨ ਸੀ, ਪਰ ਵੀਡੀਓ ਆਪਾਂ ਨੇ ਜ਼ਰੂਰੀ ਸਮਝੀ ਪਾਉਣੀ, ਕਿਉਂਕਿ ਇਹ ਆਪਣਾ ਕੰਮ ਹੈਗਾ। ਕੰਮ ਨੂੰ ਆਪਾਂ ਨੇ ਕਦੇ ਰੋਕਣਾ ਨਹੀਂ ਚਾਹੀਦਾ, ਠੀਕ ਆ। ਅਤੇ ਇਸ ਕਰਕੇ ਲਓ ਜੀ, ਇਹ ਬੂਟਾ ਆਪਣਾ ਲੱਗ ਗਿਆ। ਜਿਹੜਾ ਨਿੰਬੂਆਂ ਦਾ ਬੂਟਾ ਛੋਟਾ ਆਪਣੇ ਕੋਲੇ ਪਿਆ 4 ਇੰਚ ਦਾ, ਇਹਨੂੰ ਆਪਾਂ ਹੋਰ ਗਮਲੇ ਦੇ ਵਿੱਚ ਲਾਵਾਂਗੇ। ਇੱਕ ਆਪਣੇ ਨਾ ਹੋਰ ਨਿੰਬੂਆਂ ਦਾ ਬੂਟਾ ਗਾ, ਉਹ ਵੀ ਬੀਜਾਂ ਤੋਂ ਹੀ ਤਿਆਰ ਹੋਇਆ ਗਾ, ਉਹਦੇ ਦੇ ਨਾਲ ਹੀ ਲਾ ਦਾਂਗੇ ਇਹਨੂੰ ਆਪਾਂ। ਦੋਨੇ ਬੂਟੇ ਇਕੱਠੇ ਹੋ ਜਾਣਗੇ, ਦੋਨਾਂ ਨੂੰ ਇੱਕ ਗਮਲੇ ਦੇ ਵਿੱਚ ਹੀ ਲਾ ਦਾਂਗੇ। ਸੋਹਣੇ ਦੇਖੋ ਕਿੰਨੇ ਲੱਗ ਰਹੇ ਆ। ਜਿਹੜੀ ਵੀ ਕੋਈ ਮੇਰੇ ਕੋਲ ਭੈਣ ਆਉਂਦੀ ਆ, ਹਰ ਇੱਕ ਪੁੱਛਣ ਲੱਗ ਜਾਂਦੀ ਹੈ ਵੀ ਤੂੰ ਇਹ ਬੂਟੇ ਕਿੱਥੋਂ ਲੈ ਕੇ ਆਈ ਹੈਗੀ? ਅਤੇ ਮੈਂ ਕਹਿੰਦੀ ਹਾਂ ਵੀ ਇਹ ਬੂਟੇ ਘਰੇ ਹੀ ਤਿਆਰ ਕੀਤੇ ਹੈਗੇ। ਅਤੇ ਹੁਣ ਜਿਹੜੇ ਗਮਲੇ ਬਣਾਏ ਆ, ਇਹਨੂੰ ਹਰ ਇੱਕ ਪੁੱਛਦਾ ਵੀ ਇਹ ਗਮਲੇ ਤੁਸੀਂ ਕਿੱਥੋਂ ਬਣਵਾਏ ਹੈਗੇ? ਅਤੇ ਮੈਂ ਕਹਿੰਦੀ ਹਾਂ ਵੀ ਇਹ ਗਮਲੇ ਆਪਣੇ ਘਰੇ ਹੀ ਤਿਆਰ ਕੀਤੇ ਹੈਗੇ, ਕਿਉਂਕਿ ਮਿਹਨਤ ਲੱਗਦੀ ਆ। ਦੇਖੋ ਹੁਣ ਦੇਖੋ, ਦਿਨੇ ਟਾਈਮ ਨਹੀਂ ਲੱਗਦਾ ਮੈਨੂੰ ਵੀ, ਦੇਖੋ ਰਾਤ ਬਰਾਤਾ ਕਰਨਾ ਪੈਂਦਾ ਵੀਡੀਓ ਵਾਸਤੇ। ਅਤੇ ਆਪਾਂ ਨੂੰ ਐਂ ਹੁੰਦਾ ਵੀ ਚਲੋ ਕੰਮ ਜਿਹੜਾ ਆਪਾਂ ਨੇ ਸ਼ੁਰੂ ਕੀਤਾ ਇਹਨੂੰ ਛੱਡੀਏ ਨਾ, ਅਤੇ ਕਿਵੇਂ ਵੀ ਆ ਵੀ ਆਪਾਂ ਵੇਲੇ ਕੁਵੇਲੇ ਕਰਕੇ ਟਾਈਮ ਕੱਢੀਏ, ਤਾਂ ਇਸ ਕਰਕੇ ਵੀ ਵੀਡੀਓ ਜ਼ਰੂਰ ਪਾਈਏ। ਕਦੀ ਭਲਾਂ ਦੀ ਇੱਦਾਂ ਹੋਵੇ ਵੀ ਮਿਸ ਹੋ ਜੇ, ਨਹੀਂ ਆਪਾਂ ਡੇਲੀ ਵੀਡੀਓ ਆਪਣੀ ਆਉਂਦੀ ਹੁੰਦੀ ਹੈਗੀ। ਲਓ ਜੀ, ਬੂਟੇ ਆਪਣੇ ਸਾਰੇ ਲੱਗ ਚੁੱਕੇ ਆ। ਜਿਹੜਾ ਇਹ ਆਪਣੇ ਖਾਲੀ ਡੱਬਾ ਕਰਿਆ, ਇਹਦੇ ਵਿੱਚ ਆਪਾਂ ਨਿੰਬੂਆਂ ਦਾ ਬੂਟਾ ਜਿਹੜਾ ਲਾਤਾ। ਅਤੇ ਇਸ ਕਰਕੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਸਬਸਕ੍ਰਾਈਬ ਕਰਿਆ ਕਰੋ। ਹਾਂ, ਇੱਕ ਗੱਲ ਹੋਰ ਆ, ਮੇਰੀਆਂ ਭੈਣਾਂ ਨੂੰ ਕਹਿਣੀ ਆ ਵੀ ਕਮੈਂਟ ਜ਼ਰੂਰ ਕਰਕੇ ਦੱਸਿਆ ਕਰੋ ਵੀ ਵੀਡੀਓ ਕਿੱਦਾਂ ਦੀ ਲੱਗੀ। ਚਲੋ ਕਈ ਵਾਰ ਤੁਹਾਨੂੰ ਨਹੀਂ ਚੰਗੀ ਲੱਗਦੀ ਤਾਂ ਵੀ ਤੁਸੀਂ ਦੱਸਿਆ ਕਰੋ ਵੀ ਦੀਦੀ ਸਾਨੂੰ ਇਹ ਵੀਡੀਓ ਠੀਕ ਨਹੀਂ ਲੱਗੀ, ਤਾਂ ਕਰਕੇ ਆਪਾਂ ਹੋਰ ਵੀਡੀਓ ਹੋਰ ਲੈ ਕੇ ਆਈਏ, ਠੀਕ ਹੈ ਜੀ। ਇਸ ਕਰਕੇ ਕਮੈਂਟ ਜ਼ਰੂਰ ਕਰਿਆ ਕਰੋ। ਜਿਹੜੀਆਂ ਮੇਰੀਆਂ ਭੈਣਾਂ ਕਮੈਂਟ ਕਰਦੀਆਂ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਸਪੋਰਟ ਕਰਦੀਆਂ ਨੇ, ਬਹੁਤ ਬਹੁਤ ਦਿਲੋਂ ਧੰਨਵਾਦ। ਇਸੇ ਤਰੀਕੇ ਨਾਲ ਹਰ ਇੱਕ ਮੇਰੀ ਭੈਣ ਨੂੰ ਬੇਨਤੀ ਆ, ਸਪੋਰਟ ਜ਼ਰੂਰ ਕਰਿਆ ਕਰੋ ਜੀ, ਲਾਈਕ ਸ਼ੇਅਰ ਕਰਿਆ ਕਰੋ, ਸਬਸਕ੍ਰਾਈਬ ਕਰਿਆ ਕਰੋ। ਜਿਹੜੀ ਮੇਰੀ ਭੈਣ ਆਪਣੇ ਚੈਨਲ ਨੂੰ ਲਾਈਕ ਸ਼ੇਅਰ ਸਬਸਕ੍ਰਾਈਬ ਕਰੂ, ਕਮੈਂਟ ਕਰੂ, ਉਹਦਾ ਆਪਾਂ ਨਾਮ ਵੀਡੀਓ ਦੇ ਵਿੱਚ ਜ਼ਰੂਰ ਬੋਲਿਆ ਕਰਾਂਗੇ ਵੀ ਇੱਥੋਂ ਮੇਰੀ ਭੈਣ ਨੇ ਇਹ ਕਮੈਂਟ ਕੀਤਾ ਆ, ਇਹਦਾ ਨਾਂ ਗਾ। ਨਾਮ ਆਪਦਾ ਜ਼ਰੂਰ ਬੋਲਿਆ ਕਰੋ ਵਿੱਚ, ਅਤੇ ਤੁਹਾਡਾ ਨਾਮ ਲੈ ਕੇ ਜ਼ਰੂਰ ਆਪਾਂ ਬੋਲਿਆ ਕਰਾਂਗੇ ਵੀ ਇਸ ਮੇਰੀ ਭੈਣ ਨੇ ਕਮੈਂਟ ਕੀਤੇ ਹੈਗੇ। ਤਾਂ ਇਸ ਕਰਕੇ ਕਮੈਂਟ ਜ਼ਰੂਰ ਕਰਿਆ ਕਰੋ, ਠੀਕ ਹੈ ਜੀ। ਇਹ ਆਪਣੀ ਹੈਗੀ ਹੈ ਛੋਟੀ ਜਿਹੀ ਵੀਡੀਓ ਜਿਹੜੀ ਆਪਾਂ ਬਣਾਈ ਹੈਗੀ। ਗਾਹਾਂ ਆਪਾਂ ਹੋਰ ਵੀਡੀਓ ਲੈ ਕੇ ਆਵਾਂਗੇ ਤੁਹਾਡੇ ਵਾਸਤੇ। ਸ਼ੋਰਟ ਵੀ ਪਾਉਣੇ ਹੁੰਦੇ ਆਪਣੇ, ਵੀਡੀਓ ਵੀ ਹੁੰਦੀ ਆ ਲੰਬੀ, ਤਾਂ ਕਰਕੇ ਪਹਿਲਾਂ ਸ਼ੋਰਟ ਹੁੰਦੇ ਸੀ, ਹੁਣ ਆਪਾਂ ਵੀਡੀਓ ਪਾਉਣ ਲੱਗ ਗਏ। ਚਲੋ ਸ਼ੋਰਟ ਵੀ ਆਪਾਂ ਲੈ ਕੇ ਆਇਆ ਕਰਾਂਗੇ, ਜਦੋਂ ਟਾਈਮ ਘੱਟ ਹੁੰਦਾ ਸ਼ੋਰਟ ਪਾ ਦਿੰਦੇ ਹੁੰਦੇ ਆਪਾਂ, ਨਹੀਂ ਆਪਾਂ ਵੀਡੀਓ ਪਾ ਦਿੰਦੇ ਹੁੰਦੇ ਹਾਂ, ਠੀਕ ਹੈ ਜੀ। ਇਹ ਆਪਣੀ ਅੱਜ ਦੀ ਵੀਡੀਓ, ਦੁਬਾਰਾ ਫੇਰ ਕਹਿੰਦੇ ਆ, ਲਾਈਕ ਤੇ ਸ਼ੇਅਰ ਕਰਿਓ ਜੀ, ਸਬਸਕ੍ਰਾਈਬ।